Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਟੋਡੀ ਮਹੱਲਾ ਪੰਜਵਾਂ। ਉਪਰੋਕਤ ਬਚਨ ਸੁਣ ਕਰਕੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ, ਆਪ ਜੀ ਨੇ ਸੰਤ ਜਨਾਂ ਦੀ ਬੇਪਰਵਾਹੀ ਤਾਂ ਦੱਸ ਦਿੱਤੀ ਹੈ, ਹੁਣ ਆਪ ਜੀ ਕਿਰਪਾ ਕਰਕੇ ਦੱਸੋ ਜਿਨ੍ਹਾਂ ਨੂੰ ਪਰਮੇਸ਼ਰ ਭੁੱਲ ਜਾਂਦਾ ਹੈ ਉਹਨਾਂ ਦੀ ਕੀ ਹਾਲਤ ਹੈ। ਤਾਂ ਸੁਣ ਕਰਕੇ ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ, ਹਰ ਬਿਸਰਤ ਸਦਾ ਖੁਆਰੀ। ਹੇ ਭਾਈ, ਹਰ ਪਰਮੇਸ਼ਰ ਨੂੰ ਬਿਸਰਤ ਭੁੱਲ ਜਾਣ ਵਾਲੇ ਜੀਵਾਂ ਦੀ ਹਮੇਸ਼ਾ ਹੀ ਲੋਕ ਪਰਲੋਕ ਵਿੱਚ ਖੁਆਰੀ ਖਰਾਬੀ ਹੁੰਦੀ ਹੈ। ਹਰ ਤਰ੍ਹਾਂ ਦੇ ਬਿਸ ਵਿਸ਼ਿਆਂ ਵਿੱਚ ਰਤ ਪ੍ਰੀਤੀ ਕਰਨ ਵਾਲੇ ਪੁਰਖਾਂ ਦੀ ਸਦਾ ਹੀ ਲੋਕ ਪਰਲੋਕ ਵਿੱਚ ਖੁਆਰੀ ਬੇਇੱਜ਼ਤੀ ਹੁੰਦੀ ਹੈ। ਅੱਗੇ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦਿਆਂ ਸਤਿਗੁਰੂ ਜੀ ਗੁਰਮੁਖਾਂ ਦੇ ਲੱਖਣ ਦੱਸਦੇ ਹਨ। ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ ਰਹਾਉ। ਹੇ ਪਰਮੇਸ਼ਰ ਜੀ, ਜਿਨ੍ਹਾਂ ਗੁਰਮੁਖ ਜਨਾਂ ਨੂੰ ਤੁਹਾਰੀ ਤੁਹਾਡੀ ਓਟ ਟੇਕ ਹੈ, ਉਹਨਾਂ ਨੂੰ ਵਿਪਰਜਾ ਆਦਿ ਧੋਖਾ ਸੰਸਾ ਕਿਵੇਂ ਵਿਆਪ ਸਕਦਾ ਹੈ? ਭਾਵ ਨਹੀਂ ਵਿਆਪ ਸਕਦਾ। ਉਹਨਾਂ ਨਾਲ ਕੋਈ ਧੋਖਾ ਛਲ ਕੀ ਕਰ ਸਕਦਾ ਹੈ? ਭਾਵ ਨਹੀਂ ਕਰ ਸਕਦਾ। ਅੱਗੇ ਪਾਤਸ਼ਾਹ ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਹਨ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਪਰਮੇਸ਼ਰ ਦੇ ਨਾਮ ਸਿਮਰਨ ਤੋਂ ਬਗੈਰ ਜਿਹੜਾ ਜੀਵਾਂ ਦਾ ਮਨੁੱਖਾ ਜੀਵਨ ਦਾ ਬਲਨਾ ਹੁੰਦਾ, ਬਿਤਾਉਣਾ, ਗੁਜ਼ਾਰਨਾ ਹੈ, ਪਰਮੇਸ਼ਰ ਦੇ ਨਾਮ ਸਿਮਰਨ ਤੋਂ ਬਗੈਰ ਜੋ ਜੀਵਾਂ ਦਾ ਪਦਾਰਥਾਂ ਦੇ ਵਰਤੋਂ ਕਰਨ ਵਿੱਚ, ਭੋਗਣ ਵਿੱਚ ਜੀਵਨ ਗੁਜ਼ਾਰਨਾ ਹੈ, ਸਿਮਰਨ ਤੋਂ ਬਗੈਰ ਜੋ ਜੀਵਨ ਰੂਪੀ ਬਲਨਾ ਬਲੇਵਾ ਭਾਵ ਪਦਾਰਥ ਹੈ, ਸਿਮਰਨ ਤੋਂ ਬਗੈਰ ਮਨਮੁਖ ਜੀਵਾਂ ਦਾ ਜੋ ਜੀਵਨ ਹੈ ਉਸ ਨੂੰ ਵਿਸ਼ਿਆਂ ਰੂਪੀ ਜ਼ਹਿਰ ਵਿੱਚ ਪਾ ਕੇ ਕਾਮ ਰੂਪੀ ਮਧਾਣੀ ਰਿੜਕਦੀ ਰਹਿੰਦੀ ਹੈ। ਜਿਵੇਂ ਲੱਕੜਾਂ ਚੁੱਲ੍ਹੇ ਵਿੱਚ ਸੜਦੀਆਂ ਹਨ, ਤਿਵੇਂ ਤ੍ਰਿਸ਼ਨਾ ਰੂਪੀ ਅਗਨੀ ਵਿੱਚ ਉਹਨਾਂ ਜੀਵਾਂ ਦਾ ਤਨ ਮਨ ਸੜਦਾ ਹੀ ਰਹਿੰਦਾ ਹੈ। ਉਹ ਤਾਂ ਇਸ ਤਰ੍ਹਾਂ ਹਨ, ਪਾਤਸ਼ਾਹ ਫਰਮਾਉਂਦੇ ਹਨ, ਜਿਵੇਂ ਕਿ ਅਜਗਰ ਸੱਪ ਦੀ ਅਰਜਾਰੀ ਉਮਰ ਗੁਜ਼ਰਦੀ ਹੈ। ਜਿਸ ਪ੍ਰਕਾਰ ਅਜਗਰ ਸੱਪ ਦੀ ਆਪਣੀ ਅਰਜਾਰੀ ਉਮਰ ਹੀ ਦੁੱਖ ਦਾ ਕਾਰਨ ਬਣੀ ਹੋਈ ਹੈ, ਕਿਉਂਕਿ ਜਿਉਂ-ਜਿਉਂ ਉਸ ਦੀ ਉਮਰ ਲੰਮੀ ਹੁੰਦੀ ਹੈ, ਤਿਉਂ-ਤਿਉਂ ਉਸ ਦੀ ਜ਼ਹਿਰ ਵੱਧਦੀ ਜਾਂਦੀ। ਇਸੇ ਤਰ੍ਹਾਂ ਜਿਉਂ-ਜਿਉਂ ਮਨਮੁਖ ਜੀਵਾਂ ਦੀ ਉਮਰ ਵੱਧਦੀ ਜਾਂਦੀ ਹੈ, ਤਿਉਂ-ਤਿਉਂ ਉਹਨਾਂ ਦੀ ਕਾਮ, ਕ੍ਰੋਧ, ਤ੍ਰਿਸ਼ਨਾ, ਈਰਖਾ ਆਦਿ ਦੀ ਜ਼ਹਿਰ ਵੱਧਦੀ ਜਾਂਦੀ ਹੈ ਤੇ ਸੱਪ ਵਾਂਗ ਦੁਖੀ ਹੁੰਦੇ ਰਹਿੰਦੇ ਹਨ। ਭਾਵ ਉਹਨਾਂ ਦੀ ਲੰਮੀ ਉਮਰ ਵੀ ਨਿਸਫਲ ਹੈ।
ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਪਰਮੇਸ਼ਰ ਦੇ ਨਾਮ ਨੂੰ ਭੁੱਲ ਕੇ ਭਾਵੇਂ ਜੀਵ ਨੌ ਖੰਡਾਂ ਦਾ ਰਾਜ ਕਮਾ ਲੈਣ, ਪਰੰਤੂ ਨਾਮ ਤੋਂ ਬਗੈਰ ਅੰਤ ਨੂੰ ਉਹ ਜੀਵ ਆਪਣੀ ਜੀਵਨ ਦੀ ਬਾਜੀ ਹਾਰ ਕੇ ਪਰਲੋਕ ਨੂੰ ਚੱਲੇ ਗੋ ਚਲੇ ਜਾਣਗੇ। ਜੈਸਾ ਕਿ ਕਬੀਰ ਇਹੋ ਤਾਂ ਨ ਜਾਏਗਾ, ਸਕੋ ਤਾਂ ਲੇਹੁ ਬਹੋਰ, ਨਾਂਗੇ ਪਾਵੋ ਤੇ ਗਏ ਜਿਨ ਕੇ ਲਾਖ ਕਰੋਰ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਹੇ ਭਾਈ, ਸ਼ੁਭ ਗੁਣਾਂ ਦੇ ਨਿਧਾਨ ਖਜ਼ਾਨੇ ਪਰਮੇਸ਼ਰ ਦੇ ਗੁਣ ਉਹਨਾਂ ਪੁਰਖਾਂ ਨੇ ਹੀ ਗਾਉਣਾ ਕੀਤੇ ਹਨ ਜਿਨ੍ਹਾਂ ਦੇ ਉੱਤੇ ਪਰਮੇਸ਼ਰ ਨੇ ਆਪਣੀ ਕਿਰਪਾ ਦਇਆ ਦ੍ਰਿਸ਼ਟੀ ਧਾਰਨਾ ਕੀਤੀ ਹੈ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਉਹ ਪੁਰਖ ਬ੍ਰਹਮਾਨੰਦ ਰੂਪੀ ਸੁਖ ਨੂੰ ਪ੍ਰਾਪਤ ਕਰਕੇ ਸਦਾ ਸੁਖੀ ਹਨ ਤੇ ਉਸ ਉਹਨਾਂ ਦਾ ਮਨੁੱਖਾ ਜੀਵਨ, ਉਹਨਾਂ ਦਾ ਮਨੁੱਖਾ ਜਨਮ ਵੀ ਧੰਨਤਾ ਦੇ ਯੋਗ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਸ ਪਰਮੇਸ਼ਰ ਦੇ ਗੁਣ ਗਾਉਣ ਵਾਲੇ ਤਿਨਾਂ ਪੁਰਖਾਂ ਤੋਂ ਅਸੀਂ ਬਲਿਹਾਰੀ ਕੁਰਬਾਨ ਜਾਂਦੇ ਹਾਂ। ਟੋਡੀ ਮਹੱਲਾ ਪੰਜਵਾਂ, ਘਰ ਦੂਜਾ, ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਜਵੇਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਟੋਡੀ ਰਾਗਣੀ ਵਿੱਚ ਘਰ ਦੂਸਰੇ ਸੁਰਤਾਲ ਵਿੱਚ ਚੌਪਦੇ ਚਾਰ ਪਦਿਆਂ ਵਾਲੇ ਸ਼ਬਦ ਪਹਿਲਾਂ ਮੰਗਲ ਕਰਦਿਆਂ ਪਦਾਰਥਾਂ ਪਿੱਛੇ ਦੌੜਦੇ ਮਨ ਨੂੰ ਸਿੱਖਿਆ ਦਿੰਦੇ ਹੋਏ ਉਚਾਰਨ ਕਰਦੇ ਆ। ਇੱਕ ਅਦਵੈਤ ਰੂਪ ਪਰਮੇਸ਼ਰ, ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਧਾਇਓ ਰੇ ਮਨ ਦਹਿ ਦਿਸ ਧਾਇਓ। ਰੇ ਤੋਂ ਭਾਵ ਹੇ ਭਾਈ, ਧਾਇਓ ਧਾ ਜਾਣ ਵਾਲੇ ਭਾਵ ਮਿਥਿਆ ਪਦਾਰਥਾਂ ਦੇ ਵਾਸਤੇ ਮਨ ਦਸੋ ਦਿਸ਼ਾਵਾਂ ਵਿੱਚ ਦੌੜਦਾ ਫਿਰਦਾ ਹੈ। ਦਸੇ ਇੰਦਰੀਆਂ ਦੇ ਵਿਸ਼ਿਆਂ ਰੂਪੀ ਅੱਗ ਦਾ ਸਾੜਿਆ ਹੋਇਆ ਸੰਕਲਪਾਂ ਵਿਕਲਪਾਂ ਵਿੱਚ ਦੌੜਦਾ ਫਿਰਦਾ ਹੈ। ਮਾਇਆ ਮਗਨ ਸੁਆਦ ਲੋਭ ਮੋਹਿਓ, ਤਿਨ ਪ੍ਰਭ ਆਪ ਭੁਲਾਇਓ। ਰਹਾਉ। ਮਾਇਆ ਵਿੱਚ ਮਗਨ ਮਸਤ ਹੋ ਕੇ ਵਿਸ਼ੇ ਭੋਗਣ ਦੇ ਸਵਾਦ ਵਿੱਚ ਤੇ ਪਦਾਰਥ ਜੋੜਨ ਦੇ ਲੋਭ ਲਾਲਚ ਵਿੱਚ ਮੋਹਿਆ ਗਿਆ ਹੈ। ਇਸ ਕਰਕੇ ਉਸ ਪ੍ਰਭ ਵਾਹਿਗੁਰੂ ਨੇ ਔਗਣਾਂ ਵਾਲਾ ਜਾਣ ਕੇ ਇਸ ਨੂੰ ਆਪ ਹੀ ਆਪਣੇ ਸਰੂਪ ਵੱਲੋਂ ਭੁਲਾਇਆ ਹੋਇਆ। ਤਿੰਨਾਂ ਵਿਕਾਰਾਂ ਕਰਕੇ ਹੇ ਪਰਮੇਸ਼ਰ, ਇਸ ਮਨ ਨੇ ਆਪਣੇ ਆਪ ਤੈਨੂੰ ਭੁਲਾਇਆ ਹੋਇਆ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਹਰ ਕਥਾ ਹਰ ਜਸ ਸਾਧ ਸੰਗਤ ਸਿਓ, ਇਕ ਮੋਹਤ ਨ ਇਹੋ ਮਨ ਲਾਇਓ।
ਹਰ ਪਰਮੇਸ਼ਰ ਸੰਬੰਧੀ ਸਰੂਪ ਲਖਣਾ ਵਾਲੀ ਕਥਾ, ਹਰ ਪਰਮੇਸ਼ਰ ਦਾ ਜਸ ਕੀਰਤਨ ਅਤੇ ਸਾਧ ਸੰਗਤ ਸ੍ਰੇਸ਼ਟ ਜਨਾਂ ਦੀ ਸੰਗਤ ਦੇ ਨਾਲ ਇੱਕ ਮੋਹਤ ਹੁੰਦਾ ਅੱਧੀ ਘੜੀ ਭਾਵ ਬਾਰਾਂ ਕੁ ਮਿੰਟ ਵੀ ਇਸ ਪਾਸੇ ਇਸ ਮਨ ਨੇ ਪ੍ਰੇਮ ਨੇ ਜੀਵਨ ਮਨ ਚਿੱਤ ਨਹੀਂ ਲਾਇਆ। ਸਾਧ ਸੰਗਤ ਦੇ ਨਾਲ ਮਿਲ ਕਰਕੇ ਪਰਮੇਸ਼ਰ ਦੀ ਕਥਾ ਵਿੱਚ, ਪਰਮੇਸ਼ਰ ਦੇ ਜਸ ਵਿੱਚ ਇੱਕ ਮੋਹਤ ਅੱਧੀ ਘੜੀ ਭਰ ਇਸ ਮਨ ਨੇ ਆਪਣਾ ਪ੍ਰੇਮ ਨਹੀਂ ਲਾਇਆ। ਬਿਗਸਿਓ ਪੇਖ ਰੰਗ ਕੁਸੁੰਭ ਕੋ, ਪਰ ਗ੍ਰਹਿ ਜੋਹਨ ਜਾਇਓ। ਜਿਵੇਂ ਕੋਈ ਆਦਮੀ ਕੁਸੰਬੇ ਦੇ ਫੁੱਲਾਂ ਦਾ ਗੂੜ੍ਹਾ ਰੰਗ ਖਿੜਿਆ ਵੇਖ ਕੇ ਬਿਗਸਿਓ ਪ੍ਰਸੰਨ ਹੁੰਦਾ, ਇਸੇ ਪ੍ਰਕਾਰ ਮਨ ਕੁਸੰਬੇ ਦੇ ਫੁੱਲ ਦੇ ਗੂੜ੍ਹੇ ਰੰਗ ਵਾਂਗ ਮਿੱਥਿਆ ਪਦਾਰਥਾਂ ਨੂੰ ਵੇਖ ਵੇਖ ਕੇ, ਮਾਇਆ ਦੇ ਸੁਆਦਾਂ ਨੂੰ ਦੇਖ ਦੇਖ ਕੇ ਬੜਾ ਖੁਸ਼ ਹੁੰਦਾ ਹੈ, ਬਹੁਤ ਪ੍ਰਸੰਨ ਹੁੰਦਾ। ਪਰ ਪਰਾਏ ਗ੍ਰਹਿ ਘਰਾਂ ਵਿੱਚ ਪਰਾਈਆਂ ਇਸਤਰੀਆਂ ਦੇ ਰੂਪਾਂ ਨੂੰ ਜੋਹਨ ਤੱਕਣ ਵਾਸਤੇ ਜਾਇਓ ਕਹੀਏ ਜਾਂਦਾ ਹੈ। ਚਰਨ ਕਮਲ ਸਿਓ ਭਾਉ ਨ ਕੀਨੋ ਨਹਿ ਸਤ ਪੁਰਖ ਮਨਾਇਓ। ਸਤਿਗੁਰੂ ਕਿਰਪਾ ਕਰਕੇ ਦੱਸ ਰਹੇ ਕਿ ਸਤਿਗੁਰਾਂ ਦੇ ਪਵਿੱਤਰ ਚਰਨਾਂ ਕਮਲਾਂ ਨਾਲ ਮਨ ਨੇ ਭਾਉ ਪ੍ਰੇਮ ਨਹੀਂ ਕੀਤਾ, ਭਾਉ ਭਾਵਨਾ ਨਹੀਂ ਕੀਤੀ। ਨਹਿ ਕਹੀਏ ਨਾ ਹੀ ਸਤ ਸੱਚੇ ਪੁਰਖ ਪੂਰਨ ਬ੍ਰਹਮ ਨੂੰ ਗੁਰਾਂ ਦੁਆਰਾ ਮਨਾਉਣਾ ਪ੍ਰਸੰਨ ਕੀਤਾ। ਧਾਵਤ ਕੋ ਧਾਵਹਿ ਬਹੁ ਭਾਤੀ, ਜਿਉ ਤੇਲੀ ਬਲਦ ਪਰਮਾਇਓ। ਧਾਵਤ ਧਾ ਜਾਣ ਵਾਲੇ ਭਾਵ ਮਿਥਿਆ ਪਦਾਰਥਾਂ ਨੂੰ ਇਕੱਤਰ ਕਰਨ ਵਾਸਤੇ ਹਲਕਾਰਾ ਬਣ ਕੇ ਮਨ ਬਹੁਤ ਭਾਤੀ ਤਰ੍ਹਾਂ ਕਰਕੇ ਦੌੜਦਾ ਫਿਰਦਾ, ਜਿਵੇਂ ਤੇਲੀ ਤੇਲ ਕੱਢਣ ਵਾਲੇ ਪੁਰਖ ਦਾ ਬੈਲ ਕੋਹਲੂ ਦੇ ਦੁਆਲੇ ਭਰਮਦਾ ਫਿਰਦਾ ਰਹਿੰਦਾ। ਅਰਥਾਤ ਜਿਵੇਂ ਤੇਲੀ ਬਲਦ ਨੂੰ ਕੋਹਲੂ ਨਾਲ ਜੋੜ ਕੇ ਅੱਖਾਂ 'ਤੇ ਖੋਪੇ ਬੰਨ੍ਹ ਦਿੰਦਾ ਤੇ ਬੈਲ ਕੋਹਲੂ ਦੇ ਦੁਆਲੇ ਹੀ ਭਰਮਦਾ ਫਿਰਦਾ ਰਹਿੰਦਾ ਤੇ ਸਮਝਦਾ ਹੈ ਕਿ ਮੈਂ ਕਈ ਮੀਲ ਵਾਟ ਤੈਅ ਕਰ ਲਈ ਹੈ, ਅੱਜ ਤਾਂ ਬਹੁਤ ਦੂਰ ਆ ਗਏ ਹੋਵਾਂਗੇ। ਪਰ ਜਦੋਂ ਖੋਪੇ ਅੱਖਾਂ ਤੋਂ ਖੋਲ੍ਹੇ ਜਾਂਦੇ, ਆਪਣੇ ਆਪ ਨੂੰ ਉੱਥੇ ਹੀ ਖੜ੍ਹਾ ਵੇਖਦਾ ਹੈ। ਇਸੇ ਪ੍ਰਕਾਰ ਇਸਤਰੀ ਪੁੱਤਰ ਆਦਿਕ ਪਰਿਵਾਰ ਰੂਪੀ ਤੇਲੀ ਜੀਵ ਦੇ ਮਨ ਰੂਪੀ ਬੈਲ ਨੂੰ ਸੰਸਾਰੀ ਵਿਹਾਰਾਂ ਰੂਪੀ ਕੋਹਲੂ ਨਾਲ ਜੋੜ ਕੇ ਅੱਖਾਂ 'ਤੇ ਮੋਹ ਰੂਪੀ ਖੋਪੇ ਬੰਨ੍ਹ ਦਿੰਦੇ ਆ ਤੇ ਮਨ ਰੂਪੀ ਬੈਲ ਵਿਹਾਰਾਂ ਰੂਪੀ ਕੋਹਲੂ ਦੇ ਦੁਆਲੇ ਹੀ ਪਦਾਰਥਾਂ ਨੂੰ ਇਕੱਤਰ ਕਰਨ ਵਿੱਚ ਭਟਕਦਾ ਫਿਰਦਾ ਰਹਿੰਦਾ ਤੇ ਸਮਝਦਾ ਹੈ ਕਿ ਮੈਂ ਇਤਨੇ ਪਦਾਰਥ ਇਕੱਤਰ ਕਰ ਲਏ ਹਨ। ਪਰ ਜਦੋਂ ਅੰਤ ਸਮੇਂ ਮੋਹ ਰੂਪੀ ਖੋਪੇ ਖੋਲ੍ਹੇ ਜਾਂਦੇ ਤਾਂ ਆਪਣੇ ਆਪ ਨੂੰ ਜਿਵੇਂ ਜਨਮ ਵੇਲੇ ਇਕੱਲਾ ਆਇਆ ਸੀ, ਨਾਂਗੋ ਆਇਆ ਨਾਂਗੋ ਜਾਸੀ ਸੀ, ਆਪਣੇ ਆਪ ਨੂੰ ਉੱਥੇ ਹੀ ਖੜ੍ਹਾ ਵੇਖਦਾ ਹੈ। ਆਪਣੇ ਆਪ ਨੂੰ ਇਕੱਤਰ ਕੀਤੇ ਪਦਾਰਥਾਂ ਵੱਲੋਂ ਖਾਲੀ ਖੜ੍ਹਾ ਹੀ ਵੇਖਦਾ ਹੈ। ਨਾਮਦਾਨ ਇਸਨਾਨ ਨ ਕੀਓ, ਇਕ ਨਿਮਖ ਨ ਕੀਰਤ ਗਾਇਓ।
ਇਸ ਮਨ ਨੇ ਨਾ ਹੀ ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਰ ਦਾ ਨਾਮ ਜਪਿਆ, ਅੰਮ੍ਰਿਤ ਵੇਲਾ ਨਹੀਂ ਸੰਭਾਲਿਆ, ਨਾ ਹੀ ਧਰਮ ਦੀ ਕਿਰਤ ਕਰਕੇ ਗਰੀਬਾਂ ਨੂੰ ਦਾਨ ਦਿੱਤਾ ਤੇ ਨਾ ਹੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ, ਨਾ ਹੀ ਇੱਕ ਨਿਮਖ ਛਿਨ ਭਰ ਪਰਮੇਸ਼ਰ ਦਾ ਕੀਰਤ ਕਹੀਏ ਕੀਰਤਨ ਰੂਪ ਵਿੱਚ ਜਾਸੀ ਗਾਉਣਾ ਕੀਤਾ। ਨਾਨਾ ਝੂਠ ਲਾਏ ਮਨ ਤੋਖਿਓ, ਨਹਿ ਬੂਝਿਓ ਅਪਨਾਇਓ। ਨਾਨਾ ਅੱਖਰ ਪੋਲਾ ਬੋਲਣਾ ਹੈ, ਭਾਵ ਬਹੁਤ ਤਰ੍ਹਾਂ ਦਾ, ਅਨੇਕ ਤਰ੍ਹਾਂ ਦੇ ਝੂਠ ਕੂੜੇ ਪਦਾਰਥਾਂ ਵਿੱਚ ਲੱਗ ਕੇ ਮਨ ਬੜਾ ਹੀ ਤੋਖਿਓ ਪ੍ਰਸੰਨ ਰਹਿੰਦਾ। ਨਾਨਾ ਅਨੇਕਾਂ ਤਰ੍ਹਾਂ ਦੇ ਝੂਠੇ ਪਦਾਰਥਾਂ ਦੇ ਤੇ ਹੋਰਨਾਂ ਲੋਕਾਂ ਦੇ ਮਨਾਂ ਨੂੰ ਪਖੰਡ ਵਿੱਚ ਲਾ ਕੇ ਪ੍ਰਸੰਨ ਰਹਿੰਦਾ ਤੇ ਅਪਣਾਇਓ ਆਪਣਾ ਆਪ, ਭਾਵ ਆਪਣੇ ਆਤਮਿਕ ਸਰੂਪ ਨੂੰ ਬੁੱਝਿਓ ਬੁੱਝਿਆ ਸਮਝਿਆ ਹੀ ਨਹੀਂ। ਕਬੀਰ ਅਵਰਹਿ ਕੋ ਉਪਦੇਸ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖਤੇ ਖਾਇਆ ਘਰ ਕਾ ਖੇਤ। ਪਰ ਉਪਕਾਰ ਨਾ ਕਬਹੂ ਕੀਏ ਨਹੀਂ ਸਤਿਗੁਰ ਸੇਵ ਧਿਆਇਓ। ਪਰ ਉਪਕਾਰ ਦੂਸਰਿਆਂ ਦੇ ਭਲੇ ਲਈ ਸ੍ਰੇਸ਼ਟ ਕਾਰਜ ਵੀ ਕਦੇ ਨਹੀਂ ਕੀਤੇ ਤੇ ਨਾ ਹੀ ਸਤਿਗੁਰਾਂ ਦੀ ਸੇਵ ਟਹਿਲ ਕਰਕੇ ਪਰਮੇਸ਼ਰ ਦੇ ਨਾਮ ਨੂੰ ਇੱਕ ਚਿੱਤ ਹੋ ਕੇ ਧਿਆਉਣਾ ਕੀਤਾ। ਪੰਚ ਦੂਤ ਰਚ ਸੰਗਤ ਗੋਸ਼ਟ ਮਤਵਾਰੋ ਮਦ ਮਾਇਓ। ਪੰਜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੂਤਾਂ ਦੀ ਸੰਗਤ ਵਿੱਚ ਖਚਿਤ ਹੋ ਕੇ ਮਨ ਉਹਨਾਂ ਦੇ ਨਾਲ ਗੋਸ਼ਟ ਚਰਚਾ ਕਰਦਾ ਰਹਿੰਦਾ ਤੇ ਮਾਇਓ ਮਾਇਆ ਦੇ ਮਦ ਨਸ਼ੇ ਵਿੱਚ, ਮਾਇਆ ਦੇ ਮਦ ਹੰਕਾਰ ਵਿੱਚ, ਮਾਇਆ ਰੂਪੀ ਮਦ ਸ਼ਰਾਬ ਚੜ੍ਹਨੇ ਕਰਕੇ ਮਤਵਾਰੋ ਮਸਤ ਹੋ ਰਿਹਾ ਹੈ। ਹੇ ਭਾਈ, ਜੇਕਰ ਇਹਨਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਆਓ ਤੁਹਾਨੂੰ ਦੱਸੀਏ। ਕਰੋ ਬੇਨਤੀ ਸਾਧ ਸੰਗਤ ਹਰ ਭਗਤ ਵਛਲ ਸੁਣ ਆਇਓ। ਪਾਤਸ਼ਾਹ ਫਰਮਾਉਂਦੇ, ਜੇ ਇਹਨਾਂ ਤੋਂ ਬਚਣਾ ਹੈ ਤਾਂ ਪਰਮੇਸ਼ਰ ਦੇ ਪਿਆਰੇ ਸਾਧ ਸੰਗਤ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਮਿਲ ਕੇ ਬੇਨਤੀ ਅਰਜ਼ ਕਰਿਆ ਕਰੋ। ਹੇ ਪਰਮੇਸ਼ਰ ਜੀ, ਤੁਹਾਨੂੰ ਭਗਤੀ ਕਰਨ ਵਾਲੇ ਭਗਤਾਂ ਨਾਲ ਵਛਲ ਪਿਆਰ ਕਰਨ ਵਾਲਾ ਸੁਣ ਕੇ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਹਰ ਪਰਮੇਸ਼ਰ ਜੀ, ਮੈਂ ਸੰਸਾਰ ਦੇ ਵਿਵਹਾਰ ਦੀ ਤਰਫੋਂ ਭੱਜ ਕੇ ਆਪ ਜੀ ਦੀ ਸਤਸੰਗਤ ਦੇ ਆਪ ਜੀ ਦੀ ਸ਼ਰਨ ਪਿੱਛੇ ਪਿਆ ਹਾਂ। ਦਇਆ ਦ੍ਰਿਸ਼ਟੀ ਕਰਕੇ ਮੈਨੂੰ ਅਪਣਾਇਓ, ਆਪਣਾ ਦਾਸ ਜਾਣ ਕੇ ਮੇਰੀ ਲੋਕ ਪਰਲੋਕ ਵਿੱਚ ਲਾਜ ਲੱਜਿਆ ਇੱਜ਼ਤ ਰੱਖ ਲਵੋ। ਟੋਡੀ ਮਹੱਲਾ ਪੰਜਵਾ। ਮਾਨੁਖ ਬਿਨ ਬੂਝੇ ਬਿਰਥਾ ਆਇਆ। ਹੇ ਭਾਈ, ਵਾਹਿਗੁਰੂ ਦਾ ਸਰੂਪ ਬੂਝੇ ਸਮਝੇ ਤੋਂ ਬਗੈਰ ਮਾਨੁਖ ਪੁਰਖ ਦਾ ਸੰਸਾਰ ਵਿੱਚ ਜਨਮ ਧਾਰ ਕੇ ਆਉਣਾ ਬੇਅਰਥ ਹੈ। ਅਨਕ ਸਾਜ ਸੀਗਾਰ ਬਹੁ ਕਰਤਾ, ਜਿਉ ਮਿਰਤਕ ਓਢਾਇਆ ਰਹਾਉ।
ਭਾਵੇਂ ਉਹ ਅਨੇਕਾਂ ਤਨ ਤੇ ਬਸਤਰ ਗਹਿਣੇ ਆਦਿ ਸਾਜ ਸਜਾ ਕੇ ਬਹੁਤੇ ਪ੍ਰਤੱਖ ਸੀਗਾਰ ਸ਼ਿੰਗਾਰ ਕਰਦਾ ਹੈ, ਭਾਵੇਂ ਉਹ ਅਨੇਕਾਂ ਤਰ੍ਹਾਂ ਦੇ ਆਸਣ ਪ੍ਰਾਣਾਯਾਮ ਆਦਿਕ ਸਾਜ਼ਾਂ ਨੂੰ ਸਜਾ ਕੇ ਬਹੁਤ ਸਾਰੇ ਤਰਾਟਕ ਆਦਿ ਸਾਧਨਾ ਰੂਪੀ ਸ਼ਿੰਗਾਰਾਂ ਨੂੰ ਕਰਦਾ ਹੈ, ਪਰ ਇਹ ਸਾਰੇ ਇਸ ਤਰ੍ਹਾਂ ਨਿਸਫਲ ਆ ਜਿਵੇਂ ਕਹਿੰਦੇ ਮੁਰਦੇ ਆਦਮੀ ਨੂੰ ਬਸਤਰ ਪਹਿਨਾਏ ਹੁੰਦੇ, ਤਿਵੇਂ ਨਾਮ ਤੋਂ ਬਗੈਰ ਸਭ ਕੁਝ ਵਿਅਰਥ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਧਾਏ ਧਾਏ ਕ੍ਰਿਪਨ ਸ਼ਰਮ ਕੀਨੋ ਇਕੱਤਰ ਕਰੀ ਹੈ ਮਾਇਆ। ਧਾਏ ਧਾ ਜਾਣ ਵਾਲੇ ਭਾਵ ਮਿਥਿਆ ਪਦਾਰਥਾਂ ਵਾਸਤੇ ਧਾਏ ਦੌੜ ਦੌੜ ਕੇ ਭਾਵ ਹਲਕਾਰਾ ਬਣ ਬਣ ਕੇ ਕ੍ਰਿਪਨ ਸੂਮ ਪੁਰਖ ਨੇ ਬੜਾ ਹੀ ਸ਼ਰਮ ਥਕੇਵਾਂ ਸਰੀਰ ਤੇ ਸਹਾਰਨਾ ਕੀਤਾ, ਸ਼ਰਮ ਕਸ਼ਟ ਸਹਾਰਨਾ ਕੀਤਾ ਤੇ ਇਉਂ ਬਹੁਤ ਸਾਰੀ ਮਾਇਆ ਇਕੱਠੀ ਕੀਤੀ ਹੈ। ਦਾਨ ਪੁੰਨ ਨਹੀਂ ਸੰਤਨ ਸੇਵਾ ਕਿਤ ਹੀ ਕਾਜ ਨ ਆਇਆ। ਪਰ ਉਸ ਮਾਇਆ ਕਰਕੇ ਕੋਈ ਦਾਨ ਤੇ ਪੁਰਬ ਦੇ ਸਮੇਂ ਪੁੰਨ ਤੇ ਨਾ ਹੀ ਸੰਤਨ ਮਹਾਤਮਾ ਜਨਾਂ ਦੀ ਸੇਵਾ ਟਹਿਲ ਕੀਤੀ। ਇਸ ਲਈ ਉਸ ਸੂਮ ਪੁਰਖ ਦਾ ਪਦਾਰਥ ਕਿਤ ਹੀ ਕਿਸੇ ਵੀ ਕੰਮ ਨਾ ਆਇਆ। ਉਸ ਪੁਰਖ ਦੇ ਅੰਤ ਸਮੇਂ ਪਦਾਰਥ ਇਕੱਤਰ ਕੀਤੇ ਕਿਸੇ ਵੀ ਕੰਮ ਨਾ ਆਏ, ਮਾਇਆ ਜੋੜੀ ਹੋਈ ਕਿਸੇ ਕੰਮ ਨਹੀਂ ਆਈ। ਇਹ ਤਾਂ ਇਉਂ ਹੈ, ਕਰ ਆਭਰਣ ਸਵਾਰੀ ਸੇਜਾ ਕਾਮਨ ਥਾਟ ਬਣਾਇਆ। ਜਿਵੇਂ ਕਾਮਣ ਇਸਤਰੀ ਨੇ ਆਭਰਣ ਗਹਿਣੇ ਪਾ ਕਰਕੇ ਸੇਜਾ ਆਦਿ ਸੰਵਾਰ ਕੇ ਪਤੀ ਦੀ ਪ੍ਰਾਪਤੀ ਵਾਸਤੇ ਚੰਗਾ ਥਾਟ ਬਣਾ ਲਿਆ ਹੋਵੇ, ਚੰਗੀ ਬਣਾਵਟ ਬਣਾ ਲਈ ਹੋਵੇ। ਸੰਗ ਨ ਪਾਇਓ ਆਪਣੇ ਭਰਤੇ ਪੇਖ ਪੇਖ ਦੁਖ ਪਾਇਆ। ਪਾਤਸ਼ਾਹ ਫਰਮਾਉਂਦੇ ਹਨ, ਜੇਕਰ ਉਸਨੇ ਆਪਣੇ ਭਰਤੇ ਪਤੀ ਦਾ ਸਾਥ ਹੀ ਨਾ ਪਾਇਆ ਤਾਂ ਉਹ ਆਪਣੇ ਕੀਤੇ ਸ਼ਿੰਗਾਰਾਂ ਤੇ ਬਣਾਵਟਾਂ ਨੂੰ ਦੇਖ ਦੇਖ ਕੇ ਦੁੱਖ ਕਸ਼ਟ ਹੀ ਪਾਉਣਾ ਕਰਦੀ ਹੈ। ਭਾਵ ਉਸ ਨੂੰ ਪਤੀ ਦੀ ਪ੍ਰਸੰਨਤਾ ਦਾ ਸੁੱਖ ਨਹੀਂ ਮਿਲਦਾ। ਸਾਰੋ ਦਿਨਸ ਮਜੂਰੀ ਕਰਤਾ ਤੋਹ ਮੂਸਲਹਿ ਸ਼ਰਾਇਆ, ਖੇਦ ਭਇਓ ਬੇਗਾਰੀ ਨਿਆਈ, ਘਰ ਕੈ ਕਾਮ ਨ ਆਇਆ। ਜਿਵੇਂ ਕੋਈ ਪੁਰਖ ਸਾਰਾ ਦਿਨ ਮਜ਼ਦੂਰੀ ਮਿਹਨਤ ਕਰਦਾ ਫਿਰਦਾ ਹੈ, ਜੋ ਮੂਸਲੇ ਮੂਸਲਾ ਨਾਲ ਤੋਹ ਫੂਸ ਚੌਲਾਂ ਦੇ ਛਿੱਲੜ ਨੂੰ ਸ਼ਰਾਇਆ ਦਰੜਦਾ ਰਿਹਾ, ਪਰੰਤੂ ਫੂਸ ਦੇ ਦਰੜਨ ਨਾਲ ਦਾਣੇ ਨਹੀਂ ਮਿਲਦੇ। ਜਿਵੇਂ ਬੇਗਾਰੀ ਜ਼ਬਰਦਸਤੀ ਫੜ ਕੇ ਲਿਆਂਦੇ ਪੁਰਖ ਨੂੰ ਪੈਸੇ ਨਾ ਮਿਲਣ ਦਾ ਦੁੱਖ ਹੁੰਦਾ, ਇਉਂ ਉਸ ਪੁਰਖ ਨੂੰ ਵੀ ਬੇਗਾਰੀ ਪੁਰਖ ਵਾਂਗ ਖੇਦ ਹੁੰਦਾ, ਦੁੱਖ ਹੀ ਪ੍ਰਾਪਤ ਹੋਇਆ ਹੁੰਦਾ, ਕਿਉਂਕਿ ਉਸਨੇ ਜੋ ਸਾਰਾ ਦਿਨ ਮਜ਼ਦੂਰੀ ਮੂਸਲੇ ਨਾਲ ਫੂਸ ਦਰੜਿਆ ਸੀ, ਉਹ ਘਰ ਕੈ ਉਹ ਘਰ ਦੇ ਕਿਸੇ ਵੀ ਕੰਮ ਨਹੀਂ ਆਇਆ। ਭਇਓ ਅਨੁਗ੍ਰਹ ਜਾ ਕੋ ਪ੍ਰਭ ਕੋ, ਭਇਓ ਅਨੁਗ੍ਰਹ ਜਾ ਕੋ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ।
ਸਾਧ ਸੰਗਤ ਕੈ ਪਾਛੈ ਪਰਿਓ ਜਨ ਨਾਨਕ ਹਰ ਰਸ ਪਾਇਆ। ਜਿਸ ਪੁਰਖ ਉੱਤੇ ਪ੍ਰਭ ਪਰਮੇਸ਼ਰ ਦਾ ਮਨ ਅਨੁਗ੍ਰਹ ਕਿਰਪਾਲੂ ਹੋਇਆ ਹੈ, ਉਸ ਦੇ ਹਿਰਦੈ ਚਿੱਤ ਵਿੱਚ ਪਰਮੇਸ਼ਰ ਨੇ ਨਾਮ ਵਸਾ ਦਿੱਤਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਪੁਰਖ ਸਤ ਸੰਗਤ ਦੀ ਸ਼ਰਨ ਦੇ ਪਿੱਛੇ ਪਿਆ ਹੈ, ਉਸ ਜਨ ਪੁਰਖ ਨੇ ਪਰਮੇਸ਼ਰ ਦਾ ਰਸ ਆਨੰਦ ਪਾਉਣਾ ਕੀਤਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।